ਇੱਕ ਵਾਰੀ ਨਾ ਮੈਂ ਚੈੱਕ ਕਰ ਹੀ ਲੈਣੀ ਹੈਗੀ, ਦੀਦੀ ਵਰਗਿਆਂ ਦੇ ਪੁੱਛਣ ਤੋਂ ਪਹਿਲਾਂ ਮੈਂ ਦੇਖ ਲਾਂ ਨਾ। ਆਪ ਤਾਂ ਫੋਨ ਆ ਗਿਆ, ਬਾਹਰ ਵਗ ਗਏ, ਕਿਸੇ ਗੱਲ ਦੀ ਫਿਕਰ ਨਹੀਂ ਹੈਗੀ। ਮੈਂ ਰੱਖ ਕੇ ਤਾਂ ਇੱਥੇ ਹੀ ਗਈ ਸੀ, ਕਿੱਧਰ ਵਗ ਗਿਆ ਹੋਇਆ? ਇੱਕ ਵਾਰੀ ਮਾੜਾ ਜਿਹਾ ਬੈਗ ਫਰੋਲਾਂ। ਜੇ ਟੂਮਾਂ ਨਾ ਮਿਲੀਆਂ ਮੇਰਾ ਕੀ ਬਣੂਗਾ? ਜੈਬੀ ਤਾਂ ਮੈਨੂੰ ਮਾਰ ਹੀ ਦਊਗਾ। ਹਾਏ, ਇੱਥੇ ਵੀ ਨਹੀਂ ਹੈਗੀਆਂ, ਕਿੱਧਰ ਗਈਆਂ? ਨਹੀਂ ਯਾਰ, ਇੱਥੇ ਤਾਂ ਨਹੀਂ। ਹਾਏ ਰੱਬਾ, ਮੈਂ ਕੀ ਕਰਾਂ? ਜੇ ਟੂਮਾਂ ਨਾ ਮਿਲੀਆਂ ਇਹ ਤਾਂ ਮੈਨੂੰ ਮਾਰ ਦੇਣਾਗਾ। ਮੈਂ ਦੀਦੀ ਹੋਰਾਂ ਨੂੰ ਪੁੱਛਾਂ ਕਿ ਨਾ ਪੁੱਛਾਂ? ਇੱਕ ਵਾਰੀ ਪੁੱਛ ਕੇ ਤਾਂ ਦੇਖ ਲਾਂ। ਚੱਲ ਪੁੱਛ ਲੈਂਦੀ ਆ ਨਾ, ਐਂ ਕੀ ਪਤਾ ਦੀਦੀ ਨੇ ਸਾਂਭਤੀ ਹੁਣ। ਉਹਨਾਂ ਨੂੰ ਪਤਾ ਤਾਂ ਹੈਗਾ ਮੈਂ ਭੁੱਲ ਜਾਂਦੀ ਹਾਂ ਰੱਖ ਕੇ, ਉਹਨਾਂ ਨੇ ਸਾਂਭਤੇ ਹੋਣਗੀਆਂ। ਹਾਂ ਹਾਂ, ਮੈਂ ਇੱਕ ਵਾਰ ਦੀਦੀ ਨੂੰ ਪੁੱਛ ਲੈਂਦੀ ਹੈਗੀ, ਐਂ ਕਰਦੀ ਹੈਗੀ।
ਤੜਕੋ ਤੜਕੀ ਨਾ ਪਤਾ ਹੀ ਮੇਕਅਪ ਦੀ ਹੋ ਜਾਂਦੀ ਹੈ ਤੇਰਾ ਕੰਮ ਤਾਂ ਨਾ ਕਿੰਨਾ ਮਰਜ਼ੀ ਕਹੀ ਚੱਲੇ। ਐਂ ਤਾਂ ਨਾ ਸਮਝ ਹੀ ਨਹੀਂ ਆਉਂਦੀ ਵੀ ਆਏ ਗਏ ਦਾ ਘਰ ਹੈ ਭਾਈ, ਵੀ ਆਹ ਚੀਜ਼ਾਂ ਸਾਫ਼ ਕਰਕੇ ਰੱਖਣੀਆਂ ਚਾਹੀਦੀਆਂ।
ਦੀਦੀ।
ਹਾਂ, ਹੁਣ ਦੱਸ।
ਮੈਂ ਤੁਹਾਡੇ ਤੋਂ ਇੱਕ ਗੱਲ ਪੁੱਛਣੀ ਸੀਗੀ।
ਇੱਕ ਛੱਡ ਦੋ ਪੁੱਛ ਲੈ ਭਾਈ, ਕੀ ਪੁੱਛਣਾ?
ਮੈਂ ਨਾ ਜਦੋਂ ਨਹਾਉਣ ਗਈ ਸੀ ਤੇ ਮੈਂ ਆਪਣੀ ਟੂਮਾਂ ਵਾਲਾ ਡੱਬਾ ਰੱਖ ਕੇ ਗਈ ਸੀ ਬੈੱਡ ਤੇ, ਤੇ ਉਹ ਹੁਣ ਮੈਨੂੰ ਕਿਤੇ ਨਹੀਂ ਮਿਲਦਾ।
ਫਿਰ ਉਹ ਚ ਮੇਰਾ ਕੀ ਕਸੂਰ ਹੈ ਭਾਈ? ਤੇਰੇ ਬੰਦੇ ਨੂੰ ਪਤਾ ਹੋਊਗਾ ਜਾਂ ਤੂੰ ਰੱਖ ਕੇ ਭੁੱਲ ਗਈ ਹੋਏਗੀ। ਰੱਖਿਆ ਵੀ ਸੀ ਕਿ ਨਹੀਂ?
ਹਾਂ, ਮੈਂ ਰੱਖਿਆ ਸੀ, ਮੈਂ ਕਿੱਟ ਰੱਖ ਕੇ ਗਈ, ਕਿੱਟ ਦੇ ਥੱਲੇ ਟੂਮਾਂ ਵਾਲਾ ਡੱਬਾ ਸੀ। ਮੈਂ ਚੱਲ ਉਹਨੇ ਮੈਨੂੰ ਕਹਿਤਾ ਸੀ, ਕਹਿੰਦਾ ਤਿਆਰ ਹੋ ਜਾ, ਕਹਿੰਦਾ ਵਧੀਆ ਤਿਆਰ ਹੋਈ, ਕਹਿੰਦਾ ਆਪਾਂ ਵੱਡੀ ਦੁਕਾਨ ਤੇ ਚੱਲਾਂਗੇ, ਕਹਿੰਦਾ ਉੱਥੇ ਪਤਾ ਲੱਗਣਾ ਚਾਹੀਦਾ ਕਿ ਤੂੰ ਵੱਡੇ ਸਰਦਾਰਾਂ ਦੀ ਨੂੰਹ ਆ। ਮੈਂ ਤਾਂਹੀਓ ਕੱਢ ਕੇ ਰੱਖ ਲਿਆ, ਮੈਂ ਕਿਹਾ ਚੱਲ ਪਾ ਲੂੰਗੀ, ਨਹੀਂ ਮੈਨੂੰ ਕਹੂਗਾ ਵੀ ਤੂੰ ਪਾਉਂਦੀ ਨਹੀਂ ਹੈਗੀ, ਸਾਂਭ ਕੇ ਰੱਖ ਰੱਖਿਆ।
ਮੇਰੀ ਗੱਲ ਸੁਣ, ਟੂਮਾ ਤੇਰੇ ਕੋਲੇ ਹੈਗੀਆਂ ਵੀ ਐ ਕਿ ਆਪਦੇ ਪੇਕਿਆਂ ਨੂੰ ਫੜਾ ਤਗਾ?
ਨਾ ਨਾ ਦੀਦੀ, ਟੂਮਾਂ ਤਾਂ ਮੇਰੇ ਕੋਲ ਹੈਗੀਆਂ ਗੀਆਂ ਤੇ ਪਰ ਹੁਣ ਨਹੀਂ ਨਾ ਹੈਗੀਆਂ, ਮੈਨੂੰ ਕਿਤੇ ਮਿਲ ਹੀ ਨਹੀਂ ਰਹੀਆਂ।
ਫਿਰ ਭਾਈ ਤੂੰ ਸਾਂਭਣ ਦਾ ਉਹ ਕਿਉਂ ਲਿਆ ਠੇਕਾ ਵੀ ਮੈਂ ਭਾਈ ਸਾਂਭ ਲੂੰਗੀ? ਅੱਗੇ ਚੰਗੀਆਂ ਭਲੀਆਂ ਟੂਮਾਂ ਸਾਰੀਆਂ ਮੀਤ ਦੀਆਂ ਵੀ ਮੇਰੇ ਕੋਲੇ ਐ ਤੇ ਤੂੰ ਨਹੀਂ ਫੜਾਈਆਂ, ਤੂੰ ਹੁਸ਼ਿਆਰ ਬਣੀ ਵੀ ਮੈਂ ਆਪਦੀ ਜਠਾਣੀ ਨੂੰ ਕਿਉਂ ਫੜਾਵਾਂ। ਹੁਣ ਭਾਈ ਜਿੱਥੇ ਰੱਖੀਆਂ ਉੱਥੋਂ ਭਾਲ ਲਾ। ਹੁਣ ਦੀਦੀ ਨੂੰ ਦੱਸ, ਕੀ ਪਤਾ ਦੀਦੀ ਕੰਮ ਕਰੇ ਕਿ ਤੁਹਾਡੀਆਂ ਚੀਜ਼ਾਂ ਦੀ ਰਾਖੀ ਕਰੇ।
ਮੈਨੂੰ ਤਾਂ ਐ ਹੋ ਗਿਆ ਦੀਦੀ ਵੀ ਤੁਹਾਨੂੰ ਪਤਾ ਤਾਂ ਹੈਗਾ ਮੇਰਾ, ਮੈਂ ਥੋੜਾ ਜਿਹਾ ਭੁੱਲ ਜਾਂਦੀ ਹਾਂ। ਮੈਂ ਕਿਹਾ ਕੀ ਆ, ਤੁਸੀਂ ਨਾ ਚੱਕ ਕੇ ਸਾਂਭਤੀਆਂ ਹੁਣ।
ਜੇ ਤੂੰ ਭੁੱਲਦੀ ਸੀ ਨਾ, ਜੈਬੀ ਦੀ ਉਦਣ ਹਾਂ ਚ ਹਾਂ ਤੂੰ ਹੀ ਭਰੀ ਐ। ਤੂੰ ਕਹਿਤਾ ਹਾਂ ਹਾਂ ਮੈਂ ਤੂੰ ਆਪਦੀਆਂ ਆਪੇ ਸਾਂਭ ਲੂ। ਆਪਦੇ ਨਾ ਦਿਮਾਗ ਦਾ ਬੰਦੇ ਨੂੰ ਪਤਾ ਹੁੰਦਾ। ਉਦੋਂ ਤੂੰ ਮੈਨੂੰ ਫੜਾ ਦਿੰਦੀ, ਮੀਤ ਵੀ ਗੱਲ ਭੁੱਲਦੀ ਐ, ਮੀਤ ਮੈਨੂੰ ਫੜਾ ਦਿੰਦੀ ਐ, ਕਹਿੰਦੀ ਐ ਦੀਦੀ ਵੀ ਮੈਂ ਤਾਂ ਰੱਖ ਕੇ ਭੁੱਲ ਜਾਂਦੀ ਐ। ਹੈ ਤਾਂ ਉਹ ਵੀ ਮੇਰੀ ਦਰਾਣੀ।
ਹੁਣ ਹੁਣ ਦੀਦੀ ਮੈਂ ਕੀ ਕਰਾਂ, ਮੈਨੂੰ ਕਿਤੇ ਨਹੀਂ ਮਿਲਦੀਆਂ, ਜੈਬੀ ਤਾਂ ਮੈਨੂੰ ਮਾਰ ਹੀ ਦੇਊਗਾ।
ਹੁਣ ਭਾਈ ਮੈਨੂੰ ਕੀ ਪਤਾ, ਤੇਰਾ ਬੰਦਾ ਤੈਨੂੰ ਮਾਰੇ ਕੁੱਟੇ ਛੱਡੇ, ਉਹ ਚ ਮੇਰਾ ਕੋਈ ਕਸੂਰ ਨਹੀਂ। ਵੇਖ, ਜੇ ਤਾਂ ਮੈਨੂੰ ਫੜਾਈ ਹੁੰਦੀ ਚੀਜ਼ ਤਾਂ ਉਹ ਚੀਜ਼ ਦੀ ਜ਼ਿੰਮੇਵਾਰ ਸੀ ਮੈਂ, ਹੁਣ ਨਹੀਂ ਭਾਈ ਮੈਂ ਜ਼ਿੰਮੇਵਾਰ। ਵੇਖ, ਮੈਂ ਤਾਂ ਵੇਖ ਤੇਰੇ ਕਮਰੇ 'ਚ ਤੈਨੂੰ ਵੇਖਣ ਜ਼ਰੂਰ ਗਈ ਸੀ, ਤੂੰ ਉੱਥੇ ਭਈ ਹੈ ਨਹੀਂ ਸੀ, ਤੂੰ ਨਹਾਉਣ ਜਾ ਵੜੀ, ਫਿਰ ਭਾਈ ਮੈਂ ਉਹਨੇ ਵਾਰੀ ਪੁੱਠੀ ਮੁੜ ਆਈ। ਜੇ ਤੂੰ ਇਲਜ਼ਾਮ ਮੇਰੇ ਤੇ ਲਾਉਣੀ ਐ ਵੀ ਦੀਦੀ ਨੇ ਚੱਕੀਆਂ ਹੋਣਗੀਆਂ, ਤਾਂ ਭਾਈ ਮੈਂ ਗੁਰਦੁਆਰੇ ਚੜ੍ਹਦੀ ਐ।
ਨਹੀਂ ਨਹੀਂ ਦੀਦੀ, ਮੈਂ ਤੁਹਾਡੇ ਤੇ ਇਲਜ਼ਾਮ ਨਹੀਂ ਲਾਉਂਦੀ, ਮੈਂ ਤਾਂ ਸਭ ਇਕੱਲਾ ਪੁੱਛਿਆ ਹੀ ਸੀਗਾ ਵੀ ਮੈਂ ਕੀ ਆ ਤੁਸੀਂ ਸਾਂਭ ਨਾ ਦਿੱਤੀਆਂ ਹੋਣ।
ਮੇਰੀ ਗੱਲ ਸੁਣ, ਸਾਂਝੇ ਘਰ 'ਚ ਨਾ ਇਹ ਪੁੱਛ ਪੁਛਾਈ ਨਹੀਂ ਕਰਦੇ ਹੁੰਦੇ, ਠੀਕ ਹੈ ਨਾ? ਤੂੰ ਤਾਂ ਐ ਥਾਹ ਸੋਟਾ ਮਾਰਦੀ ਐ ਵੀ ਦੀਦੀ ਨੇ ਚੱਕੀਆਂ। ਤੂੰ ਮੇਰੇ ਕੋਲੇ ਕਾਹੀਓ ਆਈ ਐ? ਤੂੰ ਮੀਤ ਕੋਲੇ ਨਾ ਗਈ ਪਹਿਲਾਂ?
ਨਹੀਂ ਨਹੀਂ ਦੀਦੀ, ਮੈਂ ਤਾਂ ਤੁਹਾਡੇ ਕੋਲ ਵੈਸੇ ਹੀ ਆ ਗਈ ਸੀ।
ਵੈਸੇ ਵੀ ਨਾ ਮੈਨੂੰ ਪਤਾ ਹੀ ਐ, ਤੂੰ ਬਾਹਲੀ ਚਲਾਕ ਨਾ ਬਣ, ਤੂੰ ਆਪ ਜਾਣੇ ਕਹਿ ਦਿੰਦੀ ਐ ਵੀ ਮੈਂ ਗੱਲਾਂ ਭੁੱਲਦੀ ਐ। ਤੇਰੀ ਮਾਂ ਆਈ ਸੀ, ਉਹਨੂੰ ਫੜਾਤੀਆਂ ਹੋਣਗੀਆਂ ਤੂੰ।
ਨਹੀਂ ਨਹੀਂ ਦੀਦੀ, ਉਹਨਾਂ ਨੂੰ ਨਹੀਂ ਫੜਾਈਆਂ ਮੈਂ। ਚੱਲ ਇੱਕ ਵਾਰੀ ਮੈਂ ਦੁਬਾਰੇ ਚੈੱਕ ਕਰ ਲੈਂਦੀ ਹਾਂ ਕਿ ਉੱਥੇ ਨਾ ਪਈਆਂ ਹੋਣ।
ਮੇਰੀ ਗੱਲ ਸੁਣ, ਜੇ ਮੈਂ ਕੁਛ ਕਹੂੰਗੀ ਤਾਂ ਫੇਰ ਆਖੇਂਗੀ ਵੀ ਮੇਰੀ ਜਠਾਣੀ ਇੰਨਾ ਬੋਲਦੀ ਐ, ਠੀਕ ਹੈ ਨਾ? ਵੱਡੇ ਘਰ 'ਚ ਵੱਡੇ ਘਰਾਂ ਦੇ ਨਾਲ ਰਿਸ਼ਤਾ ਲਾਉਣਾ ਨਿਭਾਉਣਾ ਬਹੁਤ ਔਖਾ, ਠੀਕ ਹੈ ਨਾ? ਜਿਹੜਾ ਬੰਦਾ ਕੱਟਦਾ ਨਾ ਐਵੇਂ ਅਗਲਾ ਕਹਿੰਦਾ ਤੁਸੀਂ ਤਾਂ ਵੱਡੇ ਸਰਦਾਰ ਹੋ, ਵੱਡੇ ਸਰਦਾਰ ਬਣਨਾ ਬਹੁਤ ਔਖਾ ਹੈ। ਤੇ ਤੈਨੂੰ ਤਾਂਹੀਓ ਕਹਿੰਦੇ ਹੁੰਦੇ ਆ ਵੀ ਜੇ ਹੁਣ ਤੂੰ ਵੱਡੇ ਘਰ 'ਚ ਵਿਆਹੀ ਗਈ, ਉਵੇਂ ਤੌਰ ਤਰੀਕੇ ਸਿੱਖ ਲਾ, ਉਹੀ ਆਪਦੇ ਪਿੰਡਾਂ ਵਾਲੇ ਨਾ ਰਿਵਾਜ ਤੋਰੀ ਚੱਲ, ਵੀ ਜਿਵੇਂ ਤੇਰੀ ਮਾਂ ਕਹਿ ਦਿੰਦੀ ਸੀ ਪੁੱਤ ਆ ਚੁੰਨੀ ਦੇ ਲੜ ਚੀਜ਼ ਬੰਨ ਲਾ, ਐਂ ਚੀਜ਼ਾਂ ਨਹੀਂ ਲੋਟ ਆਉਂਦੀਆਂ ਹੁੰਦੀਆਂ, ਚੀਜ਼ਾਂ ਨੂੰ ਨਾ ਸੰਭਾਲ ਕੇ ਰੱਖਦੇ ਹੁੰਦੇ ਆ।
ਹੁਣ ਦੀਦੀ ਮੈਂ ਕੀ ਕਰਾਂ?
ਪਹਿਲਾਂ ਜਦੋਂ ਤੂੰ ਨਹਾ ਕੇ ਆ ਕੇ ਨਹਾਉਣ ਤੋਂ ਪਹਿਲਾਂ ਤੂੰ ਚੀਜ਼ਾਂ ਕੱਢ ਕੇ ਬੈੱਡ ਤੇ ਰੱਖ ਗਈ ਐ। ਦਿਮਾਗ ਤਾਂ ਤੇਰਾ ਇੱਥੋਂ ਵੇਖ ਲਾ ਵੀ ਜਿੰਨਾ ਚਿਰ ਤੂੰ ਨਹਾ ਕੇ ਨਹੀਂ ਆਈ ਓਨਾ ਚਿਰ ਚੀਜ਼ ਬਾਹਰ ਕੀ ਕਰਨੀ ਹੁੰਦੀ ਐ।
ਦੀਦੀ, ਉਹ ਮੈਨੂੰ ਕਹਿੰਦਾ ਤੂੰ ਜਲਦੀ ਜਲਦੀ ਤਿਆਰ ਹੋ ਜਾ, ਮੈਂ ਆਖਿਆ ਜੇ ਮੈਨੂੰ ਟਾਈਮ ਲੱਗਾ ਮੇਰੇ ਨਾਲ ਫੇਰ ਲੜੂ, ਮੈਂ ਕਿਹਾ ਛੇਤੀ।
ਫਿਰ ਤੂੰ ਆਪਦੇ ਬੰਦੇ ਤੋਂ ਹੀ ਪੁੱਛ ਲਈ, ਉਹਨੇ ਕਿਤੇ ਰੱਖਤੀ ਹੋਊਗੀ, ਹੁਣ ਪੁੱਛ ਪਛਾਈਆਂ ਤੇ ਹੋਊਗੀ, ਉੱਥੋਂ ਹੀ ਭਾਲ ਲਾ ਕਿਤੇ।
ਠੀਕ ਠੀਕ ਆ ਦੀਦੀ।
ਜਦੋਂ ਦਿਮਾਗ ਨਹੀਂ ਤੇਰਾ, ਕਿਉਂ ਚੀਜ਼ਾਂ ਸਾਂਭਦੀ ਐ? ਕੰਮ ਤੋਂ ਬਚਦੀ, ਪਹਿਲਾਂ ਤਾਂ ਸਾਫ ਸਫਾਈਆਂ ਨਹੀਂ ਕਰੀਆਂ, ਹੁਣ ਚੀਜ਼ਾਂ ਦੇ ਮਗਰ ਪੈ ਜਾ, ਹੁਣ ਆਈ ਸਾਰਾ ਦਿਨ ਮੂੰਹ ਲਮਕਾਈ ਰੱਖੂ। ਕਿਹੜੇ ਕੰਮ ਕਰਦੀ ਐ? ਕੰਮ ਕਰਨ ਵਾਲੇ ਲੱਛਣ। ਠੀਕ ਆ।
ਹਾਂ ਭੈਣੇ।
ਨਹੀਂ ਮੇਰੀ ਗੱਲ ਤਾਂ ਸੁਣ ਲਾ ਤੈਨੂੰ।
ਹਾਂ ਸੁਣਦੀ ਆ, ਦੱਸ। ਕਣਕ ਜੀ ਬੰਨੀ ਜਾਂਦੀ ਸੀ।
ਆਏ ਅੱਕੀ ਜੀ ਪਈ ਆ, ਕੀ ਹੋ ਗਿਆ?
ਕੁਛ ਨਹੀਂ ਆ, ਕਣਕ ਜੀ ਬੰਨੀ ਜਾਂਦੀ ਸੀ ਤਾਂ ਕਰਕੇ ਨਾ ਬਸ।
ਤੈਨੂੰ ਕਿਸੇ ਗੱਲ ਦਾ ਪਤਾ
ਗੱਲ ਦਾ ਤਾਂ ਮੈਨੂੰ ਨਾ, ਮੈਨੂੰ ਤਾਂ ਕੋਈ ਗੱਲ ਦਾ ਨਹੀਂ ਪਤਾ, ਕੀ ਹੋ ਗਿਆ? ਕੋਈ ਸੁੱਖ ਤਾਂ ਹੈ?
ਹੈ? ਤਾਂ ਵੇਖ ਸੁੱਖ ਵਾਲੀ ਗੱਲ ਹੀ ਆ ਤੇ ਊਂ ਸੁੱਖ ਵਾਲੀ ਵੀ ਨਹੀਂ।
ਹਾਏ, ਇਹੋ ਜਿਹਾ ਕੀ ਹੋ ਗਿਆ? ਮੈਨੂੰ ਡਰਾ ਜੇ ਨਾ ਸੱਚੀ, ਮੈਨੂੰ ਸਿੱਧਾ ਸਿੱਧਾ ਦੱਸ ਕੀ ਹੋ ਗਿਆ।
ਆਪਣੇ ਵਾਲੀ ਦੀਆਂ ਟੂਮਾਂ ਨਹੀਂ ਮਿਲਦੀਆਂ।
ਹਾਏ, ਟੂਮਾ ਨਹੀਂ ਮਿਲਦੀਆਂ?
ਹਾਂ।
ਆਹ ਕਹੇ ਜੀ ਗੱਲ ਕਰਤੀ ਤੂੰ ਨਾ, ਟੂਮਾ ਇਹਨੇ ਆਏ ਕਿੱਥੇ ਕਰਤੀਆਂ ਉਰੇ ਪਰੇ?
ਪਤਾ ਨਹੀਂ, ਮੇਰੇ ਕੋਲੇ ਆਈ ਸੀ।
ਹਾਂ।
ਪਹਿਲਾਂ ਵੇਖ ਕਮਲੀ ਐ ਵੀ ਟੂਮਾਂ ਜਦੋਂ ਤੂੰ ਨਹਾ ਕੇ ਪਾਉਣਾ ਐ, ਪਹਿਲਾਂ ਹੀ ਟੂਮਾਂ ਕੱਢ ਕੇ ਬੈੱਡ ਤੇ ਰੱਖ ਕੇ ਜਾਂਦੀ ਐ। ਹੈਂ, ਫਿਰ ਇਹਦਾ ਦਿਮਾਗ ਹੀ ਮੋਟਾ ਹੈ।
ਦਿਮਾਗ ਕਿਉਂ ਮੋਟਾ, ਚਲਾਕ ਬਾਹਲੀ ਆ। ਹੁਣ ਮੇਰੀਆਂ ਟੂਮਾਂ ਨੇ ਭੈਣੇ, ਤੂੰ ਘਰ 'ਚ ਵੱਡੀ ਆ, ਮੈਂ ਤੈਨੂੰ ਫੜਾ ਰੱਖਾਂ, ਮੈਂ ਤਾਂ ਟੈਨਸ਼ਨ ਫਰੀ ਆ। ਮੈਨੂੰ ਜਦੋਂ ਚਾਹੀਦੀ ਆ ਮੈਂ ਤੇਰੇ ਤੋਂ ਮੰਗ ਲੈਨੀ ਆ, ਤੇ ਇਹ ਨਹੀਂ ਤੈਨੂੰ ਫੜਾ ਸਕਦੀ ਹੈਗੀ। ਕਰਦੀ ਤਾਂ ਚਲਾਕੀਆਂ, ਆਪਦੀ ਜਾਨ 'ਚ ਜ਼ਿਆਦਾ ਸਿਆਣੀ ਬਣਦੀ ਆ।
ਆਹੋ, ਮੇਰੇ ਕੋਲੇ ਆਈ ਸੀ ਐ ਪੋਲਾ ਜਿਹਾ ਮੂੰਹ ਲੈ ਕੇ, ਦੀਦੀ ਮੈਨੂੰ ਟੂਮਾਂ ਨਹੀਂ ਮਿਲਦੀਆਂ।
ਕੀ ਕਹਿੰਦੀ?
ਫਿਰ ਮੈਂ ਕਿਹਾ ਮੈਂ ਦੱਸ ਹੁਣ ਕੀ ਕਰਾਂ, ਜਦੋਂ ਮੀਤ ਨੇ ਮੈਨੂੰ ਟੂਮਾਂ ਫੜਾਤੀਆਂ, ਮੈਂ ਤੇਰੀਆਂ ਟੂਮਾਂ ਖਾ ਜੂ ਬਈ?
ਹੂੰ। ਹਾਂ, ਵਧੀਆ ਕੀਤਾ ਹੈ, ਕਹਿਤਾ ਤੂੰ?
ਹਾਂ, ਮੈਂ ਤਾਂ ਕਹਿ ਤਾ।
ਫਿਰ ਕੀ ਕਹਿੰਦੀ?
ਫਿਰ ਕਹਿੰਦੀ ਦੀਦੀ ਉਹ ਤਾਂ ਚੱਲ ਮੈਨੂੰ ਆਏ ਸੀ ਵੀ ਜੈਬੀ ਨੇ ਕਹਿਤਾ ਵੀ ਜਦੋਂ ਤੇਰਾ ਬੰਦਾ ਤੈਨੂੰ ਰੋਕਦਾ ਹੈ, ਤੇ ਫਿਰ ਭਈ ਆਪਦੇ ਬੰਦੇ ਨੂੰ ਮੂਹਰੇ ਕਰਿਆ ਕਰ।
ਹੂੰ। ਉਹੀ ਤਾਂ ਗੱਲ ਆ, ਪਹਿਲਾਂ ਤਾਂ ਬੰਦਾ ਮਾੜਾ ਸੀ, ਹੁਣ ਮੈਨੂੰ ਲੱਗਦਾ ਇਹ ਆਪ ਨਾ ਇਹਦੀ ਮਾਂ ਆਈ ਸੀ ਕਿਤੇ, ਉਹਨੂੰ ਤਾਂ ਨਹੀਂ ਫੜਾਤੀਆਂ ਜੁੰਮੇ ਆਪਣੇ ਲੈ।
ਮੈਂ ਤਾਂ ਸਿੱਧਾ ਹੀ ਕਹਿਤਾ, ਮੈਂ ਕਿਹਾ ਆਪਦੀ ਮਾਂ ਨੂੰ ਤਾਂ ਨਹੀਂ ਚੁਕਾਤੀਆਂ? ਕਹਿੰਦੀ ਨਾ ਦੀਦੀ।
ਸਹੁੰ ਖਾ ਤੂੰ ਗੱਲ ਕਹਿਤੀ।
ਹਾਂ, ਮੈਂ ਤਾਂ ਐਂ ਕਹਿਤੀ।
ਵਧੀਆ ਕੀਤਾ, ਚੱਲ ਕਹਿਤਾ ਹੈ।
ਹੁਣ ਮੇਰੀ ਗੱਲ ਸੁਣ ਮੀਤ, ਹੁਣ ਮੈਂ ਵੀ ਤੇਰੀ ਜਠਾਣੀ ਐ, ਜਦੋਂ ਤੂੰ ਮੈਨੂੰ ਚੀਜ਼ ਫੜਾ ਸਕਦੀ ਐ ਵੀ ਸਾਂਭਣ ਨੂੰ, ਜਦੋਂ ਭਾਈ ਤੇਰਾ ਦਿਮਾਗ ਨਹੀਂ, ਤੂੰ ਚੀਜ਼ਾਂ ਪਹਿਲਾਂ ਤਾਂ ਸਾਂਭਣ ਦੀ ਜ਼ਿੰਮੇਵਾਰੀ ਲੈਣੀ ਐ, ਜਦੋਂ ਤੂੰ ਸਾਂਭ ਨਹੀਂ ਸਕਦੀ ਚੱਜ ਨਾਲ।
ਹਾਂ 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 ਹਾਂ, ਉਹੀ ਗੱਲ ਤਾਂ ਮੈਂ ਕਰੀ ਜਾਂਦੀ ਆ। ਤੇ ਰੱਖ ਹੀ ਨਾ ਆਪਦੇ ਕੋਲੇ, ਸਿੱਧਾ ਤੈਨੂੰ ਫੜਾਵੇ, ਜੋ ਘਰ 'ਚ ਤੂੰ ਵੱਡੀ ਕਬੀਲਦਾਰੀ ਸਾਰੀ ਤੈਨੂੰ ਸਮਾਵੇ।
ਹਾਂ, ਆਪਦੇ ਕੋਲੇ ਰੱਖ ਹੀ ਨਾ।
ਮੈਂ ਤੈਨੂੰ ਪੁੱਛੇ ਬਿਨਾਂ ਗੱਲ ਨਹੀਂ ਕਰਦੀ ਹੈਗੀ ਕੋਈ। ਭਾਵੇਂ ਇਹਨੂੰ ਕਹਿ ਦਿੰਦੇ ਆ ਪੜ੍ਹੀ ਲਿਖੀ ਆ ਤਾਂ ਐ ਆ, ਜੋ ਜੱਬੀ ਸੌ ਸੌ ਕੁਛ ਬੋਲਦਾ ਸਾਨੂੰ ਹੈ, ਕਰਦੇ ਤਾਂ ਚੰਗਾ ਹੀ ਹੁੰਦਾ ਸੀ।
ਇਹ ਤਾਂ ਨਾ ਮੈਂ ਤੈਨੂੰ ਇੱਕ ਗੱਲ ਦੱਸਾਂ, ਵੱਡੇ ਘਰ ਦਾ ਤਾਂ ਸਿਰਫ ਅਗਲੇ ਨੂੰ ਆਏ ਹੁੰਦਾ ਵੀ ਵੱਡੇ ਘਰ 'ਚ ਵਿਆਹ ਕਰਾਉਣਾ, ਮੈਂ ਵੱਡੇ ਘਰ 'ਚ ਆਏ ਮਹਾਰਾਣੀ ਬਣ ਕੇ ਰਹੂੰਗੀ, ਉਵੇਂ ਰਹੇ ਵੀ ਰਿਹਾ ਨਹੀਂ ਜਾਂਦਾ।
ਹਾਂ, ਉਹੀ ਤਾਂ ਗੱਲ ਆ ਭੈਣੇ, ਮੈਂ ਕਹਿੰਨੀ ਆ ਵੱਡੇ ਹੁੰਦੇ ਆ।
ਵੱਡੇ ਘਰਾਂ ਦੇ ਕੰਮ ਵੀ ਬਥੇਰੇ ਵੱਡੇ ਹੁੰਦੇ ਆ।
ਹਾਂ, ਇਹ ਇਹਨਾਂ ਨੂੰ ਸਿਖਾਵੇ ਕੌਣ? ਮੈਂ ਤਾਂ ਇਹ ਕਹਿੰਨੀ ਆ ਜੇ ਵੀ ਐਵੇਂ ਨੀ ਇਹਨੂੰ ਥੜ ਥੜ ਕੁੱਟ ਦਿੰਦਾ, ਇਹ ਕਰਦੀ ਆ ਗਲਤੀਆਂ, ਗਲਤੀਆਂ ਦਾ ਪੁਤਲਾ ਇਹ ਆਪ ਆ, ਛਿੱਤਰ ਖਾਣ ਵਾਲੇ ਕੰਮ ਕਰੀ ਜਾਂਦੀ ਰਹਿੰਦੀ ਆ, ਤਾਂ ਹੀ ਉਹ ਕੁੱਟਦਾ।
ਨਹੀਂ ਸੱਚ, ਮੈਂ ਤੈਨੂੰ ਐ ਪੁੱਛਦੀ ਸੀ, ਕਿਸ਼ਤ ਜੀ ਭਰਤੀ?
ਕਿਸ਼ਤ ਦਾ ਭੈਣੇ ਗਿਆ ਹੋਇਆ ਬੰਟੂ ਹੱਲ ਕਰਨ, ਪਤਾ ਨਹੀਂ ਭਰਤੀ ਪਤਾ ਨਹੀਂ ਨਾ ਭਰਤੀ, ਮੈਨੂੰ ਤਾਂ ਆਪ ਨਹੀਂ ਪਤਾ, ਮੈਂ ਤਾਂ ਪੀਣਾ ਕਰਕੇ ਹਟੀ ਆ।
ਤੇ ਤੁਸੀਂ ਵੀ ਮੇਰੀ ਗੱਲ ਸੁਣੋ, ਊਈਂ ਉਲਟੇ ਕੰਮਾਂ 'ਚ ਫਸੇ ਪਏ ਹੋ।
ਹੂੰ। ਨਹੀਂ ਭੈਣੇ ਕੀ ਕਰੀਏ, ਆਈਫੋਨ ਬਿਨਾਂ ਸਰਦਾ ਹੀ ਨਹੀਂ ਸੀ ਹੁਣ।
ਉਹ ਵੀ ਗੱਲ ਠੀਕ ਆ ਭਾਈ, ਚਲੋ ਉਵੇਂ ਭਾਈ ਉਹ ਚੋਜ ਵੀ ਓਨੇ ਕਰਨੇ ਪੈਂਦੇ ਆ।
ਹੋਰ
ਚੱਲ ਕੋਈ ਨਾ, ਗੱਟਾ ਜਿਹਾ ਤਾਂ ਮੈਂ ਬੰਨ ਦਿੰਨੀ ਐ।
ਕਰਨੇ ਪੈਂਦੇ ਆ। ਬੰਨ ਤਾਂ ਮੈਂ ਬਸ ਚਕਾ ਦੀ, ਮੇਰਾ ਆਹ ਮੋਢਾ ਹੀ ਦੁਖਦਾ, ਮੈਂ ਤਾਂ ਚੱਕਿਆ ਨਹੀਂ ਜਾਂਦਾ।
ਉਹ ਚੰਗਾ ਬਾਹਰ ਭੇੜਿਆ। ਚੱਲ ਕੋਈ ਨਾ, ਮੈਂ ਘੜੀਸ ਕੇ ਉਰੇ ਕਰ ਦਿੰਨੀ ਆ, ਤੂੰ ਗੇਟ ਭੇੜਿਆ ਆਪਣਾ। ਚੰਗਾ,
ਬੂਹ ਖੁੱਲਾ ਪਿਆ ਐਡਾ ਦੁਪਹਿਰਾ ਆ ਗਿਆ, ਭਾਵੇਂ ਕੋਈ ਅੰਦਰ ਵੜ ਜੇ।
ਤੇ ਫਿਰ ਉਹੀ ਤਾਂ ਗੱਲ ਆ।
ਭੇੜ ਕੇ ਆਉਣੀ ਆ ਮੈਂ, ਚੱਲ ਪੈਂਦੀ ਪੈ ਜਗੇ ਬੰਦ ਫਿਰ।
ਐਕਸ਼ਨ।
ਓਹੋ, ਇੱਕ ਤਾਂ ਲਾਈਟ ਦੇ ਨਾ ਕੱਟ ਜੇ ਬਾਹਲੇ ਲੱਗਣ ਲੱਗ ਗਏ ਇੱਥੇ ਹਜੇ 10 ਮਿੰਟ ਸੀ।
ਹਾਂਜੀ ਬੰਟੂ, ਕੀ ਹਾਲ?
ਉਹ ਕੀ ਹਾਲ ਆ ਕਾਲੇ?
ਠੀਕ ਆ ਬੰਟੂ, ਤੂੰ ਦੱਸ ਕਿਵੇਂ?
ਆ ਜਾ, ਬਹਿ ਜਾ।
ਆਦਾ ਬਹਿ ਜੀ ਯਾਰ, ਜਿੰਨਾ ਚਿਰ ਕੀ ਬੈਠੀ ਆ ਹੁਣ ਤੁਹਾਡੇ ਕੋਲੇ, ਬਾਪੂ ਨੇ ਭੇਜਿਆ, ਮੇਰਾ ਤਾਂ ਆਪ ਆਉਣ ਨੂੰ ਜੀ ਨਹੀਂ ਕਰਦਾਗਾ।
ਨਾ ਨਾਲੇ ਮਾਮੇ ਨੂੰ ਕਿਹਾ ਸੀਗਾ ਵੀ ਭਾਈ ਤੂੰ ਆਪ ਆ ਜਾ, ਕੋਈ ਸੌ ਗੱਲਬਾਤ ਕਰ।
ਮਾਮਾ ਦਾ ਕਹਿੰਦਾ ਮੇਰਾ ਜੀ ਨਹੀਂ ਕਰਦਾ, ਜਿੱਦੇ ਦੀ ਮੇਰੀ ਭੈਣ ਦੀ ਡੈਥ ਹੋਈ ਹੈ ਨਾ, ਉਹਦੇ ਦਾ ਤਾਂ ਕਹਿੰਦਾ ਬਸ ਬੁਰਾ ਹਾਲ ਹੀ ਆ।
ਉਹ ਹਾਲ ਤਾਂ ਹੁਣ ਘਰ ਘਰ ਇਹੀ ਹਾਲ ਆ ਬਈ, ਹੁਣ ਕੋਈ ਨਹੀਂ ਸੌਖਾ ਹੈਗਾ, ਕੀ ਕਰੀਏ ਦੱਸ, ਬੁਰਾ ਹਾਲ ਹੀ ਆ। ਮੈਨੂੰ ਆਇਆ ਸੀ ਮਾਮਾ ਆ ਜਾਂਦਾ, ਚੱਲ ਮਾੜਾ ਮੋਟਾ ਇਹਨਾਂ ਨੂੰ ਕੁਛ ਸਮਝਾ ਜਾਂਦਾ ਬਹਿ ਕੇ।
ਕੀ ਕਰੀਏ, ਤੁਸੀਂ ਕੁਛ ਗੱਲ ਨਹੀਂ ਸੁਣੀ?
ਐਕਸ਼ਨ।
ਕਿਹੜੀ ਗੱਲ ਕਾਲੇ, ਕਿਹੜੀ ਗੱਲ ਦੀ ਗੱਲ ਕਰੀ ਜਾਂਦਾ ਵੀ ਸੁਣੀ ਨਹੀਂ ਹੈਗੀ?
ਉਹ ਬਾਪੂ ਪਤਾ ਕੀ ਕਹਿੰਦਾ? ਬਾਪੂ ਕਹਿੰਦਾ ਮੈਂ ਦੇਖਿਆ ਤੁਸੀਂ ਕਹਿੰਦੇ ਐ ਵੀ ਨਸ਼ਾ ਨਹੀਂ ਕਰਦਾ।
ਇਹਦੀ ਜੈਬੀ ਦੀ ਗੱਲ ਕਰੀ ਜਾਂਦਾ?
ਹਾਂ, ਜੈਬੀ ਦੀ।
ਨਸ਼ਾ ਹੁਣ ਉਹ ਪੈਗ ਤਾਂ ਲਾਉਂਦਾ ਹੀ ਆ, ਉਹਦਾ ਤਾਂ ਕਲੇਸ਼ ਆ, ਸਾਰਾ ਕਲੇਸ਼ ਹੀ ਉੱਥੋਂ ਚੱਲਦਾ। ਪੈਗ ਲਾ ਕੇ ਕੁੱਟ ਦਿੰਦਾ ਉਹਨੂੰ, 20 ਵਾਰੀ ਮੈਂ ਛਡਾਈ ਆ, ਹੁਣ ਉਲਟਾ ਸਾਨੂੰ ਮਾੜਾ ਕਹਿਣ ਲੱਗ ਗਿਆ ਉਹ।
ਬੰਟੂ ਤੂੰ ਪੁੱਛ ਨਾ, ਦੋ ਤਿੰਨ ਵਾਰੀ ਦੇਖ ਲਿਆ ਉਹਨੂੰ। ਹੁਣ ਤੁਸੀਂ ਦੱਸੋ ਉਹਨੂੰ। ਕਹਿੰਦਾ ਮੈਂ ਤਾਂ ਆਇਆ ਸੀ ਤਾਂ ਭੂਆ ਜਿਉਂਦੀ ਹੁੰਦੀ ਤਾਂ ਭੂਆ ਨੂੰ ਅਸੀਂ ਕਹਿ ਦਿੰਦੇ, ਭੂਆ ਸਮਝਾਉਂਦੀ ਤਾਂ ਹੀ ਤਾਂ
ਦਾਰੂ ਦਾ ਤਾਂ ਸਾਰਿਆਂ ਨੂੰ ਪਤਾ ਹੈ। ਜੇ ਮਾਮਾ ਕਹੀ ਜਾਂਦਾ ਵੀ ਕਿਤੇ ਕਿ ਕੋਈ ਹੋਰ ਚਿੱਟਾ ਚੁੱਟਾ ਤਾਂ ਨਹੀਂ ਲਾਉਣ ਲੱਗ ਗਿਆ ਜਿਹੜਾ ਮਾਮਾ ਗੱਲ ਕਰੀ ਜਾਂਦਾ ਉਹਦੀ?
ਬਾਪੂ ਨੇ ਤਾਂ ਜਿੱਥੋਂ ਤੱਕ ਮੈਨੂੰ ਕਿਹਾ ਹੈਗਾ ਇਹੀ ਗੱਲ ਕਹੀ ਆ, ਠੀਕ ਆ।
ਹੈਂ ਹਾਂ,
ਹੁਣ ਅੱਗੇ ਦੱਸੋ ਇਹਦਾ ਕੀ ਕਰੀਏ?
ਉਹ ਮੇਰੀ ਗੱਲ ਸੁਣ, ਗੱਲਾਂ ਨਾ ਹੁੰਦੀਆਂ ਹੀ ਰਹਿਣਗੀਆਂ, ਇੱਥੇ ਗਰਮੀ ਬਾਹਲੇ, ਨਾਲੇ ਤਾਂ ਆਪਾਂ ਚਾਹ ਪਾਣੀ ਪੀਂਦੇ ਹਾਂ, ਘਰੇ ਚੱਲਦੇ ਆ, ਉੱਥੇ ਬਹਿ ਕੇ ਗੱਲ ਕਰਦੇ ਆ ਆਪਾਂ।
ਘਰੇ ਤਾਂ ਕਿਵੇਂ ਚੱਲੀਏ? ਘਰੇ ਹੁਣ ਬੁੜੀਆਂ ਦਾ ਸੌ ਹੁੰਦਾ, ਬੁੜੀਆਂ ਤੋਂ ਇੱਕ ਇੱਕ ਬੁੜੀ ਤੋਂ ਜਦੋਂ ਗੱਲ ਸੁਣ ਲਈ ਗਾਂਹ ਦੀ ਗਾਂਹ, ਤੈਨੂੰ ਪਤਾ ਹੀ ਹੈ ਬੰਟੂ, ਬੁੜੀਆਂ ਦੀ ਗੱਲ ਬਚਦੀ ਹੈ ਨਹੀਂਗੀ। ਇਸੇ ਕਰਕੇ ਕਹਿੰਦਾ ਵੀ ਜਿਹੜੀ ਕੰਮ ਦੀ ਗੱਲ ਕਰਨ ਮੈਂ ਆਇਆ ਉਹ ਤੁਸੀਂ ਇੱਥੇ ਹੀ ਸੁਣ ਲਓ, ਗੱਲ ਤਾਂ ਇਹੀ ਆ। ਹੁਣ ਇਹ ਗੱਲ ਦਾ
ਉਹ ਫਿਰ ਹੁਣ ਮੇਰੀ ਗੱਲ ਸੁਣ ਇੱਕ ਮਿੰਟ, ਹੁਣ ਤੂੰ ਵੀ ਸਿਆਣਾ ਬਣਾ ਕਾਲੇ। ਹੁਣ ਮੈਂ 20 ਵਾਰੀ ਪਹਿਲਾਂ ਮੈਂ ਵੀ ਭੱਜ ਕੇ ਅਸੀਂ ਛਡਾ ਦਿੰਦੇ ਸੀਗੇ, ਕੁੱਟ ਦਿੰਦਾ ਸੀਗਾ ਉਹ, ਨਾ ਤਾਂ ਉਧਰੋਂ ਹਰਪ੍ਰੀਤ ਕੇ ਆਉਂਦੇ ਆ।
ਗੱਲ ਤੇਰੀ ਸਹੀ ਆ। ਅੱਛਾ,
ਹੁਣ ਇੱਕ ਦੋ ਵਾਰੀ ਉਹਨੇ ਕਹਿਤਾ, ਕਹਿੰਦਾ ਸਾਡਾ ਮੀਆਂ ਬੀਬੀ ਦਾ ਰੌਲਾ, ਤੁਸੀਂ ਵਿੱਚ ਨਾ ਆਇਆ ਕਰੋ। ਮੈਂ ਤਾਂ ਭਰਾਵਾ ਵਿੱਚ ਆਉਣੋਂ ਹਟ ਗਿਆ। ਮੈਂ ਵੀ ਆਪਦੇ ਜਵਾਕ ਪਾਲਣੇ ਆ ਹਨਾ, ਆਪਾਂ ਕਿਉਂ ਕਿਸੇ ਪਿੱਛੇ ਇਲਜ਼ਾਮ ਲਈਏ। ਹੁਣ ਭਰਾਵਾ ਜੇ ਚਿੱਟਾ ਚੁੱਟਾ ਲਾਉਂਦਾ, ਹੁਣ ਆਪੀ ਮਰ ਖੱਪ ਜੂਗਾ, ਹੋਰ ਦੱਸ ਫਿਰ ਕੀ ਕਰ ਸਕਦੇ ਆ।
ਤਾਂ ਹੀ ਕਰਕੇ ਤਾਂ ਬਾਪੂ ਨਹੀਂ ਨਾ ਆਉਂਦਾ। ਬਾਪੂ ਇਹ ਕਹਿੰਦਾ ਵੀ ਜਦੋਂ ਉਹਦੀ ਮੇਰੀ ਭੈਣ ਮਰ ਗਈ, ਅੱਗੇ ਭੈਣ ਸਮਝਾ ਦਿੰਦੀ। ਬਾਪੂ ਦੇ ਨਾਲ ਹੀ ਹੁਣ ਅਸੀਂ ਆ ਜੀ, ਤੁਸੀਂ ਦੱਸੋ, ਸਾਡੀ ਭੂਆ ਵੀ ਜਿਉਂਦੀ ਹੁੰਦੀ, ਅਸੀਂ ਵੀ ਉਹਨੂੰ ਭੂਆ ਨੂੰ ਕਹਿਣ ਜੋਗਰੇ ਹੁੰਦੇ।
ਉਹ ਐਂ ਆ ਕਾਲੇ, ਦੇਖ ਵਰਤਨੇ ਦੀਆਂ ਰਿਸ਼ਤੇਦਾਰੀਆਂ ਹੁੰਦੀਆਂ ਨੇ, ਜੇ ਭੂਆ ਨਹੀਂ ਹੈਗੀ ਗਾਂ ਭੂਆ ਦੇ ਜਵਾਕ ਤਾਂ ਅਸੀਂ ਹੈਗੇ ਆ, ਅਸੀਂ ਆਵਾਂਗੇ ਤੁਸੀਂ ਆਉਣ ਜੜ ਬਣੂਗਾ, ਐਂ ਸਕੀਰੀ ਚੱਲ ਜਿਉਂਦੀ ਰਹਿ ਜਾਂਦੀ ਹੁੰਦੀ ਹੈ। ਜੇ ਹੁਣ ਆਪਾਂ ਇੱਕ ਦੂਜੇ ਨਾਲ ਵਰਤਨੋਂ ਹੀ ਹਟ ਗਏ, ਸਕੀਰੀਆਂ ਖਤਮ ਹੋ ਗਈਆਂ।
ਉਹ ਤਾਂ ਗੱਲ ਸਹੀ ਆ, ਲੇਕਿਨ ਹੁਣ ਬੱਚੇ ਵੀ ਤਾਂ ਸਹੀ ਚੱਲਣ, ਇਹ ਵੀ ਚੀਜ਼ ਆ ਨਾ।
ਉਹ ਬੱਚੇ ਹੁਣ ਦੇਖ, ਹੁਣ ਸਾਰਿਆਂ ਦੇ ਸਾਰੇ ਤਾਂ ਨਹੀਂ ਮਾੜੇ ਹੈਗੇ ਨਾ, ਮੈਂ ਉਹ ਆ ਨਾ ਹੈਪੀ ਹੈਗਾ। ਹੁਣ ਸਾਡੇ ਚੋਂ ਇੱਕ ਭਈ ਮਾੜਾ ਨਿਕਲ ਗਿਆ, ਉਹ ਹੁਣ ਉਹਦਾ ਕੀ ਹੱਲ ਕਰ ਸਕਦੇ ਆ। ਬਾਕੀ ਕੋਈ ਗੱਲ ਨਹੀਂ ਭਈ, ਗੌਰ ਕਰਾਂਗੇ। ਮੈਨੂੰ ਤਾਂ ਹਜੇ ਤੱਕ ਐਂ ਸੀਗਾ ਵੀ ਉਹ ਦਾਰੂ ਬੂਟੀ ਪੀਂਦਾ ਆ, ਚਿੱਟੇ ਚੁੱਟੇ ਵਾਲਾ ਤਾਂ ਮੈਨੂੰ ਪਤਾ ਨਹੀਂ ਸੀਗਾ।
ਨਹੀਂ ਨਹੀਂ,
ਚੱਲ ਮੈਂ ਪਤਾ ਕਰਦਾ। ਉਧਰੋਂ ਵਿਚਾਰੀ ਉਹ ਬਗਾਨੀ ਧੀ ਦਾ ਅਸੀਂ ਤਾਂ ਸਰਾਫ ਲਈ ਜਾਂਦੇ ਆ, ਜਦੋਂ ਜੀ ਕਰਦਾ ਕੁੱਟ ਛੱਡਦਾ, ਜਦੋਂ ਜੀ ਕਰਦਾ ਕੁੱਟ ਛੱਡਦਾ, ਦੱਸ ਕੀ ਕਰੀਏ ਕੀ।
ਤੁਸੀਂ ਗੌਰ ਕਰੋ, ਚੰਗੀ ਤਰ੍ਹਾਂ ਪਰਖੋ ਬੰਟੂ ਉਹਨੂੰ, ਚੰਗੀ ਤਰ੍ਹਾਂ ਦੇਖੋ ਉਹਨੂੰ।
ਉਹ ਪਰਖਣ ਨੂੰ ਤਾਂ ਮੈਂ ਤਾਂ ਹੀ ਮਾਮੇ ਨੂੰ ਕਿਹਾ ਸੀਗਾ ਵੀ ਭਾਈ ਤੂੰ ਆ ਜਾ, ਤੂੰ ਆ ਕੇ ਸਮਝਾ ਲਾ, ਤੇਰੀ ਕੀ ਹੈ ਘੂਰ ਮੰਨ ਲੈ।
ਮਾਮਾ ਤਾਂ ਫਿਰ ਇਸੇ ਕਰਕੇ ਨਹੀਂ ਨਾ ਆਉਂਦਾ, ਮਾਮਾ ਕਹਿੰਦਾ ਮੈਂ ਕਰਾਂ ਕੀ ਹੈ।
ਉਹ ਚੱਲ ਕੋਈ ਨਾ, ਹੁਣ ਜਿਹੜਾ ਕੁਝ ਹੋਊਗਾ ਦੇਖੀ ਜਾਊਗੀ। ਆਇਆ ਫਿਰ ਚਾਹ ਦਾ ਘੁੱਟ ਪੀ ਲਈ ਘਰੇ ਹੁਣ।
ਨਹੀਂ, ਮੈਂ ਤਾਂ ਹੁਣ ਫਿਰ ਚੱਲਿਆ ਜੀ, ਮੈਂ ਤਾਂ ਮੇਰਾ ਜੀ ਨਹੀਂ ਕਰਦਾ ਆਉਣ ਨੂੰ ਇੱਥੇ।
ਚੱਲ ਮਰਜ਼ੀ ਹੈ ਕਾਲੇ ਤੇਰੀ, ਚੱਲ ਚੰਗਾ ਭਰਾ।
ਚੱਲ ਠੀਕ ਹੈ ਫਿਰ, ਚੰਗਾ ਫਿਰ।
ਕੀ ਕੀਤਾ ਜਾ ਸਕਦਾ? ਇਹ ਵੀ ਪਤੰਦਰ ਦੇਖ ਲੈ, ਖੇਤੋਂ ਆ ਕੇ ਬਗਾਨਿਆਂ ਵਾਂਗੂ ਇਹ ਤੁਰ ਗਿਆ ਵੀ ਤੂੰ ਘਰੇ ਬੈਠ ਦੱਸ ਛੇਕੜ ਨੂੰ ਤੂੰ ਹੀ ਉਹਨੂੰ ਕੁਛ ਸਮਝਾ ਜਾ, ਅਸੀਂ ਸਮਝਾਉਂਦੇ ਸਾਡੇ ਤਾਂ ਪੁੱਠਾ ਗਲ ਪੈਂਦਾ। ਉਹੇ ਜਿਹਾ ਮਾਮਾ ਹੋਇਆ ਪਿਆ ਵੀ ਤੂੰ ਹੁਣ ਆਪ ਤੋਂ ਤਾਂ ਤੇਥੋਂ ਤੁਰਿਆ ਨਹੀਂ ਜਾਂਦਾ ਹੈਗਾ, ਜੇ ਔਖਾ ਸੌਖਾ ਜਾਂਦਾ ਵੀ ਚੱਲ ਗਾਂਹ ਜਵਾਕਾਂ ਨੂੰ ਤਾਂ ਵਰਤ ਲੈਣ ਦੇ ਰਿਸ਼ਤੇਦਾਰੀ 'ਚ, ਫੇਰ ਹੀ ਪਤਾ ਲੱਗੂਗਾ ਨਾ। ਚੱਲ ਯਾਰ ਘਰੇ ਗੱਲ ਕਰਦੇ ਆ, ਜੇ ਤਾਂ ਨਵੀਂ ਗੱਲ ਹੀ ਸੁਣਾ ਗਿਆ ਵੀ ਚਿੱਟਾ ਪੀਂਦਾ ਜੈਬੀ।
ਆ ਲਓ ਜੀ ਪਾਣੀ ਪੀਓ ਤੇ ਫਿਰ ਮੈਨੂੰ ਦੱਸੋ ਕਿਹੜੀ ਬਾਹਲੀ ਜ਼ਰੂਰੀ ਗੱਲ ਕਰੀ ਜਾਂਦੇ ਸੀਗੇ, ਕਹਿੰਦੇ ਸੀ ਬਾਹਲੀ ਜ਼ਰੂਰੀ ਗੱਲ ਆ।
ਜ਼ਰੂਰੀ ਗੱਲ ਤਾਂ ਇਹ ਸੀਗੀ,
ਹੂੰ।
ਕਾਲਾ ਆਇਆ ਸੀ ਮਾਮੇ ਦਾ ਮੁੰਡਾ ਅੱਜ ਮੇਰੇ ਕੋਲ ਖੇਤ।
ਆਇਆ ਸੀ ਦਾ ਕੀ ਮਤਲਬ? ਕਿਉਂ ਤੁਸੀਂ ਘਰੇ ਨਹੀਂ ਲੈ ਕੇ ਆਏ ਹੈਗੇ? ਫਿਰ ਚਾਹ ਪਾਣੀ ਪਿਆਉਣ ਦਾ ਹੱਕ ਨਹੀਂ ਸੀ ਆਪਣਾ?
ਉਹਨੂੰ ਕਿਹਾ ਸੀ ਬਥੇਰਾ, ਮੰਨੇ ਨਹੀਂ ਹੈਗਾ, ਉੱਥੋਂ ਗੱਲ ਕਰਕੇ ਮੁੜ ਗਿਆ ਬਸ।
ਮੇਰੀ ਗੱਲ ਸੁਣੋ, ਰਿਸ਼ਤੇਦਾਰ ਤਾਂ ਕਾਹਲੀ ਕਰਦਾ ਹੀ ਹੁੰਦਾ ਤੇ ਤੁਹਾਡੀ ਗਲਤ ਗੱਲ ਆ ਜਿਹੜਾ ਤੁਸੀਂ ਘਰੇ ਨਹੀਂ ਲਿਆਏ। ਅਗਲੇ ਨੂੰ ਜ਼ੋਰ ਪਾ ਕੇ ਕਹਿੰਦੇ ਕਿਵੇਂ ਨਾ ਆਉਂਦਾ ਘਰੇ।
ਓ ਯਾਰ ਹੁਣ ਮੈਂ ਦੱਸ ਕੀ ਕਰਾਂ, ਉਹ ਕਹਿੰਦਾ ਮੈਂ ਘਰੇ ਗੱਲ ਹੀ ਨਹੀਂ ਕਰਨੀ ਸੀ, ਉਹ ਕਹਿੰਦਾ ਤੁਹਾਡੇ ਨਾਲ ਗੱਲ ਕਰਨੀ, ਕਹਿੰਦਾ ਤੇਰੇ ਨਾਲ ਕਰਨੀ ਸੀ ਜਾਂ ਹੈਪੀ ਨਾਲ ਕਰਨੀ ਸੀਗੀ।
ਇਹੋ ਜਿਹੀ ਕਿਹੜੀ ਗੱਲ ਸੀ ਜਿਹੜੀ ਉਧਰ ਹੀ ਬਾਹਰ ਦੀ ਵਾਰੀ ਕਰਕੇ ਮੁੜ ਗਏ?
ਇਹਨਾਂ ਕੋਲ ਨਾ ਗੱਲ ਕਰਨ ਦੀ ਹਜੇ ਲੋੜ ਨਹੀਂ ਹੈਗੀ। ਉਹ ਕਹਿੰਦਾ ਵੀ ਆਪਦਾ ਮੌਕਾ ਸੰਭਾਲੋ। ਸੱਦਿਆ ਤਾਂ ਮੈਂ ਮਾਮੇ ਨੂੰ ਸੀ ਫੋਨ ਕਰਕੇ, ਮੈਂ ਕਿਹਾ ਮਾੜਾ ਜਾ ਕੇ ਨਾ ਜੈਬੀ ਨੂੰ ਸਮਝਾ ਜੂਗਾ, ਇਹਨੂੰ ਕਿਸੇ ਕੰਜਰ ਦਾ ਡਰ ਤਾਂ ਹੈ ਨਹੀਂ।
ਉਹੀ ਤਾਂ ਗੱਲ ਆ, ਜੇਬੀ ਨੇ ਤਾਂ ਜੰਮੀ ਅੱਤ ਚੱਕੀ ਪਈ ਆ ਸੱਚੀ।
ਉਧਰੋਂ ਮੈਂ ਮਾਮੇ ਨੂੰ ਸੱਦਿਆ, ਮਾਮਾ ਕਹਿੰਦਾ ਮੇਰੇ ਕੋਲ ਤਾਂ ਟਾਈਮ ਨਹੀਂ ਹੈਗਾ। ਉਧਰੋਂ ਮੈਨੂੰ ਕਾਲਾ ਆ ਕੇ ਕਹਿੰਦਾ ਇਹ ਪਹਿਲਾਂ ਦਾਰੂ ਤਾਂ ਜਿਹੜੀ ਪੀਂਦਾ ਸੀ ਪੀਂਦਾ ਸੀਗਾ, ਹੁਣ ਇਹ ਚਿੱਟਾ ਲਾਉਣ ਲੱਗ ਗਿਆ।
ਹਾਂ। ਹੈਂ?
ਦੋ ਤਿੰਨ ਵਾਰੀ ਉੱਥੋਂ ਲਿਆਇਆ ਪਿੰਡੋਂ ਤੇ ਦੇਖ ਲਿਆ ਉੱਥੋਂ ਕਿਸੇ ਨੇ ਤੇ ਉਹਨਾਂ ਨੇ ਦੱਸਿਆ।
ਬੂ ਮੈਂ ਮਰ ਜਾ। ਲੈ ਇਹਦੀ ਕਮੀ ਸੀਗੀ ਹੈ, ਪਹਿਲਾਂ ਦਾਰੂ ਥੋੜੀ ਸੀ ਜਿਹੜੀ ਪੀਂਦਾ ਸੀ, ਉੱਤੋਂ ਚਿੱਟਾ ਲਾਉਣ ਲੱਗੇ। ਬੂ ਮੈਂ ਮਰ ਜਾ, ਫਿਰ ਆਪਾਂ ਤਾਂ ਛੇਤੀ ਛੇਤੀ ਅੱਡ ਹੋ ਜਾਂਗੇ ਜੀ ਹੁਣ।
ਉਹ ਅੱਡ ਹੋ ਜਾਂਗੇ ਹੁਣ, ਆ ਗਲੋਂ ਗਲਾਵਾਂ ਤਾਂ ਕੋਈ ਲਾਉਣਾ ਪਊਗਾ। ਪਹਿਲਾਂ ਤਾਂ ਹੁਣ ਐ ਸੀ ਚੱਲ ਦਾਰੂ ਪੀ ਕੇ ਸਾਰ ਲੈਂਦਾ।
ਤੇ ਚਿੱਟੇ ਪੀਣ ਵਾਲੇ ਦਾ ਕੀ ਪਤਾ ਹੁੰਦਾ, ਕੱਲ ਨੂੰ ਆਪਣੇ ਆਹ ਬੈੱਡ, ਮੇਜ਼, ਕੁਰਸੀਆਂ, ਸੋਫੇ ਸਾਰਾ ਕੁਝ ਬਕਿਆ ਦੂ ਉਹ।
ਐ ਤਾਂ ਘਰੋਂ ਕਿੱਥੋਂ ਚੋਰੀ ਕਰੂਗਾ ਉਹ?
ਛੱਡਿਆ ਕਰੋ, ਚਿੱਟੇ ਵਾਲੇ ਤਾਂ ਏਸੀਆਂ ਦੇ ਉੱਤਲੇ ਪੱਖੇ 'ਚ ਪੱਟ ਕੇ ਲੈ ਜਾਂਦੇ ਆ।
ਉਹ ਲੈ ਜਾਂਦੇ, ਹੁਣ ਘਰੋਂ ਥੋੜੀ ਚੋਰੀ ਕਰੂਗਾ ਉਹ।
ਜਦੋਂ ਤੋੜ ਲੱਗੀ ਹੋਈ ਨਾ ਤਾਂ ਘਰੋਂ ਵੀ ਕਰਕੇ ਲੈ ਜੂ, ਘਰੋਂ ਤਾਂ ਸੌਖੀ ਆ ਕਰਨੀ, ਬਾਹਰੋਂ ਹੀ ਔਖੀ ਆ।
ਉਹ ਯਾਰ ਉਹੀ ਗੱਲ ਤੈਨੂੰ ਮੈਂ ਦੱਸਦਾ, ਮੈਨੂੰ ਐ ਆ ਵੀ ਪਿੰਡ ਚੋਂ ਲਾਂਭਾ ਦਵਾਊਗਾ, ਵੀ ਪਿੰਡ ਚੋਂ ਨਾ ਕੋਈ ਚੋਰੀ ਕਰ ਲੇ, ਆ ਘਰੋਂ ਤਾਂ ਡਰ ਕੱਢ ਦੇ।
ਹੂੰ।
ਐ ਨਹੀਂ ਘਰੋਂ ਉਹਨੂੰ ਇੰਨਾ ਤਾਂ ਛਿੱਤਰਾਂ ਤੋਂ ਡਰ ਲੱਗਦਾ, ਘਰੋਂ ਘਰੋਂ ਨਹੀਂ ਚੋਰੀ ਕਰਦਾ ਹੈਗਾ।
ਫਿਰ ਇਹ ਤੁਸੀਂ ਵੀ ਆਪਦਾ ਵਹਿਮ ਕੱਢ ਲਓ, ਘਰੇ ਤਾਂ ਚੋਰੀ ਹੋ ਗਈ ਆਪਣੇ।
ਘਰੋਂ ਚੋਰੀ ਹੋ ਗਈ?
ਹਾਂ, ਉਹ ਰੋਈ ਜਾਂਦੀ ਸੀ ਬੈਠੀ, ਉਹਦਾ ਸਾਰਾ ਸੈੱਟ ਚੱਕ ਕੇ ਲੈ ਗਿਆ ਸੋਨੇ ਦਾ।
ਹਾਂ, ਪਤਾ ਵੀ ਉਹੀ ਚੋਰੀ ਕਰਕੇ ਲੈ ਕੇ ਗਿਆ।
ਕਿਰਨਾਂ ਦਾ ਹੁਣ ਲੈ, ਜਦੋਂ ਤੁਸੀਂ ਕਹੀਏ ਨਾ ਚਿੱਟਾ ਉਹ ਲਾਉਂਦਾ ਐ ਕਰਦਾ, ਫਿਰ ਉਹੀ ਲੈ ਗਿਆ ਹੋਊਗਾ, ਹੋਰ ਕੌਣ ਲੈ ਗਿਆ?
ਉਹ ਯਾਰ ਕੀ ਕੀਤਾ ਜਾਵੇ ਇਸ ਬੰਦੇ ਦਾ।
ਗੱਲ ਤਾਂ ਇਹ ਹੁਣ ਕਿਰਨਾਂ ਨੂੰ ਕਹਿਣਾ ਪੈਣਾ ਵੀ ਭਾਈ ਕਿਰਨਾਂ ਉਹ ਲੈ ਗਿਆ ਤੇਰਾ ਸੈੱਟ ਚੱਕ ਕੇ, ਕੱਲ ਨੂੰ ਆਪਣੇ ਜੁੰਮੇ ਲਾਈ ਜਾਵੇ ਉਹ ਕਿਸੇ ਦੇ।
ਹਜੇ ਤੈਨੂੰ ਕਹਿਣ ਦੀ ਲੋੜ ਨਹੀਂ ਹੈਗੀ, ਮੁੜ ਕੇ ਅਗਲਾ ਕਹਿੰਦਾ ਸਾਡੇ ਮੀਆਂ ਬੀਵੀ 'ਚ ਫਰਕ ਪਵਾਈ ਜਾਂਦਾ।
ਗੱਲ ਤਾਂ ਗੁੱਝੀ ਕਿਤੇ ਰਹਿੰਦੀ ਨਹੀਂ ਹੈਗੀ, ਕਿਤੋਂ ਨਾ ਕਿਤੋਂ ਤਾਂ ਬਾਹਰ ਨਿਕਲ ਹੀ ਜਾਊਗੀ। ਆ ਪਿੰਡ ਵਾਲੇ ਸੁਨਿਆਰੇ ਨੂੰ ਮੈਂ ਕਹਿ ਦੂੰਗਾ ਵੀ ਜੇ ਕੁਛ ਇੱਧਰ ਵੇਚਣ ਆਇਆ ਪਤਾ ਰੱਖੀ, ਪਤਾ ਲੱਗ ਜੂਗਾ ਆਪਾਂ ਨੂੰ ਫਿਰ ਇਹਨੇ ਚੱਕਿਆ। ਜੇ ਹੁਣ ਸਿੱਧੀ ਕਹਿ ਦੇਂਗੇ ਨਾ ਵੀ ਉਹਨੇ ਚੱਕਿਆ, ਫਿਰ ਕਲੇਸ਼ ਵੱਧ ਜੂਗਾ, ਅਗਲਾ ਸੱਚਾ ਹੋ ਜੂਗਾ, ਅਗਲੀ ਦੀ ਘਰ ਵਾਲੀ ਹੈ, ਮੰਨਣਾ ਪਊਗਾ ਉਹਨੂੰ, ਕਹਿਣਾ ਵੀ ਹਾਂ ਮੇਰਾ ਬੰਦਾ ਤਾਂ ਚੋਰੀ ਨਹੀਂ ਕਰਦਾ, ਤੈਨੂੰ ਹਜੇ ਕੋਈ ਗੱਲ ਕਹਿਣ ਦੀ ਲੋੜ ਨਹੀਂ ਹੈਗੀ।
ਨਹੀਂ ਨਹੀਂ, ਚਲੋ ਗੱਲ ਤਾਂ ਮੈਂ ਕੋਈ ਨਹੀਂ ਕਹਿੰਦੀ ਹੈਗੀ। ਗੱਲ ਕਰ ਰਹੇ ਹਾਂ, ਅੱਜ ਤੋਂ ਉਹਦੀਆਂ ਟੂਮਾਂ ਚੱਕੀਆਂ, ਕੱਲ ਨੂੰ ਆਪਣੇ ਕਮਰੇ 'ਚ ਵੜ ਕੇ ਮੇਰੀਆਂ ਚੱਕ ਕੇ ਲੈ ਜੇ, ਮੈਂ ਤਾਂ ਅੱਗੇ ਹੀ ਨਹੀਂ ਪਾਉਂਦੀ ਕੁਛ।
ਅਲਮਾਰੀ ਨੂੰ ਜਿੰਦਾ ਲਾ ਕੇ ਰੱਖ, ਠੀਕ ਹੈ? ਤੇ ਮਾੜੀ ਮੋਟੀ ਗੌਰ ਰੱਖ, ਜੇ ਅੰਦਰ ਅੰਦਰ ਵੜਦਾ ਨਿਗਾਹ ਰੱਖਿਆ ਕਰ। ਤੇ ਬਾਕੀ ਜੇ ਕਿ ਲੋਟ ਲੱਗਿਆ ਤਾਂ ਉਹਨੂੰ ਘੂਰ ਦੀ ਵੀ ਭਾਈ ਸਾਡੇ ਕਮਰੇ 'ਚ ਵੜਨ ਦੀ ਲੋੜ ਨਹੀਂ ਹੈਗੀ।
ਨਾ ਨਾ, ਕਮਰੇ 'ਚ ਤਾਂ ਮੈਂ ਇਹੋ ਜਿਹੇ ਨੂੰ ਪੈਰ ਨਹੀਂ ਪਾਉਣ ਦਿੰਦੀ ਹੈਗੀ, ਅੱਗੇ ਤਾਂ ਕੱਲੀ ਦਾਰੂ ਪੀਂਦਾ ਸੀ।
ਬਾਕੀ ਦੇਖਦੇ ਆ ਆਪਾਂ ਹੀ ਪ੍ਰੋਗਰਾਮ ਸਮਝਾਉਂਦੇ ਤਾਂ ਇਹਨੂੰ ਹੈਗੇ ਹੀ ਆ, ਜੇ ਨਾ ਲੋਟ ਆਇਆ ਨਾ ਆਪਾਂ ਤਾਂ ਫਿਰ ਜਾਂ ਤਾਂ ਰਾਮਪੁਰੇ ਜਾਂ ਮਾਨਸਾ ਕਿਰਾਏ ਤੇ ਘਰ ਲੈ ਕੇ ਬਹਿ ਜਾਂਗੇ, ਹੋਰ ਕੀ ਹੈ ਫਿਰ।
ਹਾਂ, ਕਿਉਂ ਆਪਾਂ ਕਿਉਂ ਘਰ ਛੱਡ ਗਏ? ਆਪਣਾ ਹਿੱਸਾ ਘਰ ਦੇ ਵਿੱਚ, ਫਿਰ ਤੁਸੀਂ ਤਾਂ ਜਮੀ ਉਹ ਘਰ ਲੱਗ ਜਾਂਦੇ ਆ।
ਉਹ ਹਿੱਸਾ ਤਾਂ ਹੈਗਾ, ਜੇ ਹੁਣ ਆਪਾਂ ਨੂੰ ਉੱਥੇ ਜੇ ਮੇਰੀ ਬਦਲੀ ਹੋਣ ਦੇ ਚਾਂਸ ਉੱਥੇ, ਜੇ ਉੱਥੇ ਬਾਅਦ ਜਾਣਾ ਹੋਇਆ ਫਿਰ।
ਚੱਲ ਠੀਕ ਆ ਫਿਰ, ਕੋਈ ਨਹੀਂ, ਨਾਲੇ ਬੈਂਕ 'ਚ ਹੀ ਰੱਖ ਲਾਂਗੇ ਆਪਾਂ ਤਾਂ ਟੂਮਾਂ ਸਾਰੀਆਂ।
ਹਾਂ, ਉਹ ਤਾਂ ਰੱਖ ਦਾਂਗੇ, ਹਜੇ ਨਾ ਤਾਂ ਭਾਬੀ ਕੋਲ ਗੱਲ ਕਰੀ, ਨਾ ਹੀ ਉਹਨੂੰ ਕਿਰਨਾਂ ਨੂੰ ਦੱਸੀ ਕੋਈ ਗੱਲ।
ਉਹ ਨਹੀਂ ਕਰਦੀ, ਕਹੀ ਤੇ ਜਾਂਦੀ ਆ, ਨਹੀਂ ਕਰਦੀ, ਫਿਰ ਵਾਰ-ਵਾਰ ਉਹੀ ਗੱਲ ਕਹਿੰਦੇ ਆ। ਮੈਂ ਤਾਂ ਚਾਹ ਦੀ ਘੁੱਟ ਬਣਾਉਣੀ ਆ ਜਾ ਕੇ।
ਯਾਰ ਲਿਆ ਮੇਰੇ ਵਾਸਤੇ ਹੀ ਬਣਾ ਦੇ।
ਚੰਗਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅਕਾਲ ਜੀ।
ਇਹ ਆ KM movies channel ਹੈ ਜੀ ਇਹਨਾਂ ਦਾ, ਤਾਂ ਇਹਨੂੰ ਵੱਧ ਤੋਂ ਵੱਧ ਸਪੋਰਟ ਕਰਨਾ ਹੈ ਜੀ। ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਬੋਲੋ ਦੀਦੀ।
ਹਾਂਜੀ, ਤੁਸੀਂ ਇਹ ਵੇਖੋ ਜੀ, ਸਾਡੇ ਨਾਲ ਨਵੇਂ ਪਾਤਰ ਜੁੜੇ ਹੋਏ ਆ। ਪਲੀਜ਼ ਜਿਵੇਂ ਤੁਸੀਂ ਸਾਡੇ ਚੈਨਲ ਨੂੰ ਪਿਆਰ ਦੇ ਰਹੇ ਹੋ, ਉਵੇਂ ਹੀ KM movies ਨੂੰ ਪਿਆਰ ਦਿਓ। ਬੋਲ ਕਿਰਨਾ ਅੱਗੇ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, I hope ਤੁਸੀਂ ਸਾਰੇ ਵਧੀਆ ਹੋਵੋਗੇ ਜੀ। ਮੇਰੇ ਚੈਨਲ KM movies ਨੂੰ ਵੱਧ ਤੋਂ ਵੱਧ ਸਪੋਰਟ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ, ਕਮੈਂਟ ਕਰੋ, ਲਾਈਕ ਕਰੋ ਤੇ ਸ਼ੇਅਰ ਕਰੋ। ਹਾਂਜੀ ਦੋਸਤੋ, ਕਮੈਂਟ ਦੇ ਵਿੱਚ ਜਰੂਰ ਦੱਸਿਓ ਵੀ ਸਾਡੀ ਕਿੱਥੇ ਗਲਤੀ ਆ, ਤਾਂ ਅਸੀਂ ਉਸ ਗਲਤੀ ਨੂੰ ਸੁਧਾਰ ਸਕੀਏ। ਸਤਿ ਸ਼੍ਰੀ ਅਕਾਲ ਜੀ, ਧੰਨਵਾਦ।
ਤੇ ਵੀਡੀਓ ਕਿਵੇਂ ਦੀ ਲੱਗੀ ਉਹ ਵੀ ਕਮੈਂਟ ਲਿਖ ਦਿਆ ਕਰੋ ਜੀ।
ਹਾਂਜੀ।